ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਦਸ ਮਿੰਟ 'ਚ ਬਣਨ ਵਾਲਾ ਹਰੀ ਮਿਰਚ ਦਾ ਪੀਲੀ ਰਾਈ ਵਾਲਾ ਬਹੁਤ ਹੀ ਵਧੀਆ ਅਚਾਰ। ਇਹਨੂੰ ਮੈਂ ਅੱਜ ਬਹੁਤ ਹੀ ਘੱਟ ਮਸਾਲੇ ਨਾਲ ਬਣਾਵਾਂਗੀ, ਪਰ ਸਵਾਦ ਇੰਨਾ ਬਣੇਗਾ ਨਾ ਕਿ ਇਹ ਤੁਹਾਡੇ ਖਾਣੇ ਦੇ ਸਵਾਦ ਨੂੰ ਕਈ ਗੁਣਾ ਵਧਾ ਦੇਗਾ। ਤੇ ਆਓ ਹੁਣ ਮਿਲ ਕੇ ਬਣਾਉਂਦੇ ਹਾਂ ਮਿਰਚ ਦਾ ਅਚਾਰ। ਤੇ ਵਧੀਆ ਜਿਹਾ ਚਟਪਟਾ ਅਚਾਰ ਬਣਾਉਣ ਵਾਸਤੇ ਮੈਂ ਇੱਥੇ ਲਈਆਂ ਨੇ ਤਿੰਨ ਸੌ ਗ੍ਰਾਮ ਵੱਡੀਆਂ ਵਾਲੀਆਂ ਹਰੀਆਂ ਮਿਰਚਾਂ। ਤੇ ਮਿਰਚਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਨਾ ਤੇ ਚੰਗੀ ਤਰ੍ਹਾਂ ਸੁਕਾ ਵੀ ਲਿਆ। ਇਹਨਾਂ ਨੂੰ ਭਾਵੇਂ ਪੱਖੇ ਥੱਲੇ ਰੱਖ ਕੇ ਸੁਕਾ ਲਓ ਤੇ ਭਾਵੇਂ ਕੱਪੜੇ ਨਾਲ ਪੂੰਝ ਕੇ ਸੁਕਾ ਲਓ, ਸੁਕਾਉਣਾ ਬਹੁਤ ਜ਼ਰੂਰੀ ਹੈ। ਤੇ ਜਦੋਂ ਮਿਰਚਾਂ ਚੰਗੀ ਤਰ੍ਹਾਂ ਸੁੱਕ ਜਾਣਗੀਆਂ ਨਾ, ਫਿਰ ਆਪਾਂ ਇਹਨਾਂ ਦੀਆਂ ਡੰਡੀਆਂ ਤੋੜਨੀਆਂ ਨੇ। ਮਤਲਬ ਕਿ ਧੋਣ ਤੋਂ ਪਹਿਲਾਂ ਨਹੀਂ ਤੋੜਨੀਆਂ, ਨਹੀਂ ਤੇ ਕੀ ਹੋਏਗਾ, ਇਹਨਾਂ ਦੇ ਵਿੱਚ ਪਾਣੀ ਚਲਾ ਜਾਂਦਾ ਹੈ ਤੇ ਫਿਰ ਮਿਰਚ ਦਾ ਅਚਾਰ ਹੈ ਜਿਹੜਾ ਉਹ ਛੇਤੀ ਖਰਾਬ ਹੋ ਜਾਂਦਾ ਹੈ। ਤੇ ਇਸ ਕਰਕੇ ਜਦੋਂ ਮਿਰਚਾਂ ਚੰਗੀ ਤਰ੍ਹਾਂ ਸੁੱਕ ਜਾਣ ਉਦੋਂ ਇਹਨਾਂ ਦੀਆਂ ਡੰਡੀਆਂ ਇਸ ਤਰ੍ਹਾਂ ਤੋੜ ਕੇ ਵੱਖਰੀਆਂ ਕਰਾਂਗੇ। ਤੇ ਸਾਰੀਆਂ ਡੰਡੀਆਂ ਤੋੜਨ ਤੋਂ ਬਾਅਦ ਨਾ ਹੁਣ ਆਪਾਂ ਮਿਰਚਾਂ ਦੀ ਕਟਿੰਗ ਕਰਾਂਗੇ। ਤੇ ਹੁਣ ਹਰ ਇੱਕ ਮਿਰਚ ਨੂੰ ਨਾ ਇਸ ਤਰ੍ਹਾਂ ਛੋਟਾ-ਛੋਟਾ ਕੱਟ ਲੈਣਾ ਹੈ। ਤੇ ਇਹ ਮਿਰਚਾਂ ਜਿਹੜੀਆਂ ਮੈਂ ਇੱਥੇ ਲਈਆਂ ਨੇ ਨਾ, ਇਹ ਘੱਟ ਤਿੱਖੀਆਂ ਨੇ, ਮਤਲਬ ਛੋਟੀਆਂ ਵਾਲੀਆਂ ਨਾਰਮਲ ਮਿਰਚਾਂ ਤੋਂ ਥੋੜ੍ਹੀਆਂ ਜਿਹੀਆਂ ਵੱਡੀਆਂ ਨੇ ਤੇ ਵੱਡੀਆਂ ਨਾਲੋਂ ਛੋਟੀਆਂ ਨੇ। ਇਹ ਜ਼ਿਆਦਾ ਤਿੱਖੀਆਂ ਨਹੀਂ ਹੁੰਦੀਆਂ। ਇਹਨਾਂ ਦਾ ਅਚਾਰ ਹੈ ਨਾ ਜਿਹੜਾ ਬਹੁਤ ਹੀ ਵਧੀਆ ਬਣਦਾ ਹੈ, ਸਵਾਦ ਬਣਦਾ ਹੈ, ਤਿੱਖਾ ਜਿਹਾ ਨਹੀਂ ਆਉਂਦਾ, ਮਤਲਬ ਕਿ ਸਵਾਦ ਤਿੱਖਾ ਜਿਹਾ ਨਹੀਂ ਆਉਂਦਾ ਇਹਨਾਂ ਦਾ। ਤੇ ਜਾਂ ਤੇ ਇਸ ਤਰ੍ਹਾਂ ਚੋਪਿੰਗ ਬੋਰਡ ਤੇ ਕੱਟ ਲਓ ਤੇ ਜਾਂ ਫਿਰ ਇਸ ਤਰ੍ਹਾਂ ਜਿਵੇਂ ਆਪਾਂ ਨਾਰਮਲ ਆਪਾਂ ਘਰ ਵਿੱਚ ਕੱਟਦੇ ਆ ਨਾ, ਇਸ ਤਰ੍ਹਾਂ ਕੱਟ ਲਈਦਾ। ਤੇ ਇਹਦਾ ਕੀ ਹੁੰਦਾ ਹੈ ਕਿ ਮਿਰਚਾਂ ਕੱਟੀਆਂ ਜਾਂਦੀਆਂ ਨੇ, ਪਰ ਕਈ ਵਾਰੀ ਕੀ ਹੁੰਦਾ ਕਿ ਹੱਥਾਂ ਨੂੰ ਜਲਨ ਹੋਣ ਲੱਗ ਪੈਂਦੀ ਹੈ, ਹੱਥ ਚਿਰਪਿਰਾਉਣ ਲੱਗ ਪੈਂਦੇ ਨੇ। ਤੇ ਇਸ ਕਰਕੇ ਚੋਪਿੰਗ ਬੋਰਡ ਤੇ ਵੀ ਠੀਕ ਰਹਿੰਦਾ ਹੈ ਤੇ ਜਾਂ ਫਿਰ ਕੈਂਚੀ ਨਾਲ ਕੱਟ ਸਕਦੇ ਹੋ। ਤੇ ਜਦੋਂ ਵੀ ਤੁਹਾਡੇ ਹੱਥਾਂ ਨੂੰ ਮਿਰਚਾਂ ਦੀਆਂ ਲੱਗਣ ਜਲਨ ਹੋਵੇ ਤੇ ਕੀ ਕਰੋ ਕਿ ਮਿਰਚਾਂ ਕੱਟਣ ਤੋਂ ਬਾਅਦ ਫੌਰਨ ਸਾਬਣ ਨਾਲ ਹੱਥ ਧੋ ਲਵੋ ਤੇ ਜਾਂ ਫਿਰ ਹੱਥਾਂ ਤੇ ਦੇਸੀ ਘਿਓ ਲਾ ਲਵੋ, ਬੜੀ ਛੇਤੀ ਆਰਾਮ ਆ ਜਾਂਦਾ ਹੈ। ਤੇ ਇੱਕ ਹੋਰ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਮਿਰਚਾਂ ਕੱਟਣ ਤੋਂ ਬਾਅਦ ਨਾ ਆਟਾ ਗੁੰਨ ਲਵੋ ਨਾ, ਤੇ ਤਾਂ ਵੀ ਮਿਰਚਾਂ ਹੱਥਾਂ ਨੂੰ ਲੱਗਣੀਆਂ ਕਾਫੀ ਘੱਟ ਹੋ ਜਾਂਦੀਆਂ ਨੇ, ਬਲਕਿ ਖਤਮ ਹੀ ਹੋ ਜਾਂਦੀਆਂ ਨੇ। ਤੇ ਇਹ ਲਓ ਜੀ, ਇਸ ਤਰ੍ਹਾਂ ਹੀ ਹੁਣ ਮੈਂ ਸਾਰੀਆਂ ਮਿਰਚਾਂ ਕੱਟ ਲੈਣੀਆਂ ਨੇ। ਇਸ ਤਰ੍ਹਾਂ ਕੱਟ ਕੇ ਮਿਰਚਾਂ ਦਾ ਅਚਾਰ ਪਾਓ ਨਾ ਤੇ ਕੀ ਹੁੰਦਾ ਹੈ ਕਿ ਖਾਣ 'ਚ ਸੌਖਾ ਹੋ ਜਾਂਦਾ ਹੈ ਤੇ ਜਿਹੜੇ ਮਸਾਲੇ ਨੇ ਉਹ ਵੀ ਅੰਦਰ ਰਸ ਮਿਸ ਜਾਂਦੇ ਨੇ, ਨਾਲੇ ਵੇਸਟੇਜ ਵੀ ਨਹੀਂ ਹੁੰਦੀ, ਜਿੰਨਾ ਖਾਣਾ ਹੈ ਓਨਾ ਲੈ ਲਵੋ। ਤੇ ਹੁਣ ਇੱਥੇ ਸਾਰੀਆਂ ਮਿਰਚਾਂ ਤੇ ਗਈਆਂ ਨੇ ਜੀ ਕੱਟੀਆਂ, ਤੇ ਹੁਣ ਆਪਾਂ ਇਹਨਾਂ ਨੂੰ ਇੱਕ ਡੋਂਗੇ ਵਿੱਚ, ਇੱਕ ਮਿਕਸਿੰਗ ਬਾਉਲ ਵਿੱਚ ਟ੍ਰਾਂਸਫਰ ਕਰ ਦੇਵਾਂਗੇ। ਆਹ ਮਿਰਚਾਂ ਦਾ ਅਚਾਰ ਨਾ ਇੰਨਾ ਕੁ ਜ਼ਿਆਦਾ ਸਵਾਦ ਬਣਦਾ ਹੈ ਨਾ ਕਿ ਜਦੋਂ ਇੱਕ ਵਾਰ ਤੁਸੀਂ ਖਾ ਲਓਗੇ ਨਾ, ਤੁਹਾਨੂੰ ਇੰਨਾ ਸਵਾਦ ਲੱਗੇਗਾ ਕਿ ਤੁਸੀਂ ਹਰ ਵਾਰੀ ਇਦਾਂ ਹੀ ਬਣਾਓਗੇ। ਤਾਂ ਉਹਦੇ ਨਾਲ ਕੀ ਹੈ ਕਿ ਸਬਜ਼ੀ ਦੀ ਵੀ ਲੋੜ ਨਹੀਂ ਪੈਣੀ ਤੇ ਇਹਦੇ ਨਾਲ ਪਰੌਂਠੇ ਖਾਓਗੇ ਨਾ ਤੇ ਬਹੁਤ ਹੀ ਸਵਾਦ ਲੱਗਣਗੇ। ਤੇ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਇਹ ਤਿੰਨ ਨਿੰਬੂਆਂ ਦਾ ਰਸ, ਇਹਦੇ ਵਿੱਚ ਹੀ ਪਾ ਦੇਣਾ ਮਿਰਚਾਂ ਦੇ ਵਿੱਚ ਹੀ। ਤੇ ਨਿੰਬੂ ਦਾ ਰਸ ਪਾਉਣ ਨਾਲ ਕੀ ਹੁੰਦਾ ਹੈ ਕਿ ਇੱਕ ਤੇ ਇਹਦੀ ਸ਼ੈਲਫ ਲਾਈਫ ਵੱਧ ਜਾਂਦੀ ਹੈ ਅਚਾਰ ਦੀ, ਮੇਰਾ ਮਤਲਬ ਹੈ ਕਿ ਅਚਾਰ ਲੰਬੇ ਸਮੇਂ ਤੱਕ ਟਿਕ ਜਾਂਦਾ ਹੈ। ਤੇ ਦੂਸਰਾ, ਜੇ ਮਿਰਚਾਂ ਥੋੜ੍ਹੀਆਂ ਬਹੁਤ ਤਿੱਖੀਆਂ ਹੋਣ ਨਾ ਤੇ ਉਹਨਾਂ ਦਾ ਤਿੱਖਾਪਨ ਵੀ ਖੱਟੇ ਨਾਲ ਥੋੜ੍ਹਾ ਜਿਹਾ ਘੱਟ ਜਾਂਦਾ ਹੈ, ਪਤਾ ਨਹੀਂ ਲੱਗਦਾ ਨਾ, ਕਈ ਵਾਰੀ ਕੋਈ ਮਿਰਚਾਂ ਤਿੱਖੀਆਂ ਵੀ ਨਿਕਲ ਆਉਂਦੀਆਂ ਨੇ।
ਤੇ ਨਿੰਬੂ ਦੀ ਜਗ੍ਹਾ ਨਾ ਤੁਸੀਂ ਇਹਦੇ ਵਿੱਚ ਸਿਰਕਾ ਵੀ ਪਾ ਸਕਦੇ ਹੋ। ਤੇ ਜੇ ਅਚਾਰ ਨੂੰ ਜ਼ਿਆਦਾ ਟਾਈਮ ਤੱਕ ਸਟੋਰ ਕਰਨਾ ਹੈ ਤਾਂ ਸਿਰਕਾ ਪਾਓ। ਤੇ ਮੈਂ ਤੇ ਫਟਾਫਟ ਬਣਾਉਂਦੀ ਹਾਂ ਤੇ ਮਹੀਨੇ ਡੇਢ ਮਹੀਨੇ ਬਾਅਦ ਫਿਰ ਨਵਾਂ ਅਚਾਰ ਪਾ ਲੈਂਦੀ ਹਾਂ, ਤੇ ਓਨੀ ਦੇਰ ਤੱਕ ਤਾਂ ਨਿੰਬੂ ਨਾਲ ਹੀ ਸਟੋਰ ਹੋ ਜਾਂਦਾ ਹੈ। ਤੇ ਹੁਣ ਇੱਥੇ ਮਿਰਚਾਂ 'ਚ ਪਾਉਣ ਵਾਸਤੇ ਨਾ ਇੱਕ ਵਧੀਆ ਜਿਹਾ ਮਸਾਲਾ ਤਿਆਰ ਕਰਦੇ ਹਾਂ, ਜਿਹਦੇ ਵਾਸਤੇ ਮੈਂ ਇੱਕ ਭਾਂਡੇ ਦੇ ਵਿੱਚ ਦੋ ਵੱਡੇ ਚਮਚ ਅਚਾਰੀ ਸੌਂਫ ਲੈ ਰਹੀ ਹਾਂ। ਇਹ ਵੱਡੀ ਵਾਲੀ ਸੌਂਫ ਹੁੰਦੀ ਹੈ ਜਿਹੜੀ ਦੇਸੀ ਵਾਲੀ, ਉਹ ਲੈਣੀ ਹੈ ਆਪਾਂ ਇੱਥੇ, ਇਹੀ ਅਚਾਰ 'ਚ ਸਵਾਦ ਲਿਆਂਦੀ ਹੈ ਵਧੀਆ। ਤੇ ਚੌਥਾ ਕੁ ਚਮਚ ਮੈਂ ਲੈਣ ਲੱਗੀ ਹਾਂ ਇਹਦੇ ਵਿੱਚ ਮੇਥਰੇ। ਮੇਥਰੇ ਜ਼ਿਆਦਾ ਨਹੀਂ ਪਾਣੇ। ਤੇ ਅੱਜ ਮੈਂ ਜਿਹੜਾ ਅਚਾਰ ਬਣਾ ਰਹੀ ਹਾਂ ਨਾ, ਬਹੁਤ ਹੀ ਘੱਟ ਮਸਾਲਿਆਂ ਨਾਲ ਬਣਾ ਰਹੀ ਹਾਂ। ਬਸ ਮੇਥੇ ਔਰ ਸੌਂਫ ਨੂੰ ਨਾ ਆਪਾਂ ਥੋੜ੍ਹਾ ਜਿਹਾ ਭੁੰਨਣਾ ਹੈ, ਬਿਲਕੁਲ ਥੋੜ੍ਹਾ ਜਿਹਾ, ਬਹੁਤ ਜ਼ਿਆਦਾ ਨਹੀਂ। ਮਤਲਬ ਕਿ ਇਹਨਾਂ ਦਾ ਜਿਹੜਾ ਸਿੱਲਾਪਨ ਹੁੰਦਾ ਨਾ ਮਸਾਲਿਆਂ ਦੇ ਵਿੱਚ, ਉਹ ਖਤਮ ਹੋ ਜਾਵੇ ਬਸ। ਤੇ ਇਹਨੂੰ ਨਾ ਮੈਂ ਇੱਥੇ ਸਿਮ ਫਲੇਮ ਤੇ ਬਸ ਇੱਕ ਮਿੰਟ ਕੁ ਭੁੰਨਿਆ ਬਸ। ਤੇ ਇੰਨੀ ਦੇਰ 'ਚ ਹੀ ਨਾ ਇਹ ਵਧੀਆ ਕਰਾਰੇ ਜਿਹੇ ਹੋ ਗਏ ਨੇ, ਇਹ ਦੇਖੋ ਕੁਰਕੁਰੇ ਹੋ ਗਏ ਨੇ, ਯਾਨੀ ਕਿ ਇਹਨਾਂ ਦਾ ਸਿੱਲਾਪਨ ਨਿਕਲ ਗਿਆ। ਤੇ ਇਹਦੇ ਨਾਲ ਕੀ ਹੋਏਗਾ ਕਿ ਇਹ ਅਚਾਰ ਦੀ ਜਿਹੜੀ ਹੈ ਸੈਲਫ ਲਾਈਫ ਵੱਧ ਜਾਂਦੀ ਹੈ, ਮਤਲਬ ਇਹਨਾਂ 'ਚ ਜਦ ਸਿੱਲਾਪਨ ਨਹੀਂ ਰਹੇਗਾ ਤੇ ਅਚਾਰ 'ਚ ਸਵਾਦ ਵੀ ਵਧੀਆ ਆਏਗਾ ਤੇ ਮਸਾਲਿਆਂ ਨਾਲ ਅਚਾਰ ਟਿਕੇਗਾ ਵੀ ਸਹੀ। ਤੇ ਹੁਣ ਗੈਸ ਦੀ ਫਲੇਮ ਨੂੰ ਆਫ ਕਰਕੇ ਨਾ ਇਹ ਮਸਾਲਿਆਂ ਨੂੰ ਇੱਕ ਪਲੇਟ 'ਚ ਕੱਢ ਲਵਾਂਗੇ। ਇਹ ਬਸ ਬਹੁਤ ਜ਼ਿਆਦਾ ਨਹੀਂ ਭੁੰਨੇ, ਦੇਖੋ ਬਸ ਹਲਕਾ ਜਿਹਾ ਕਲਰ ਚੇਂਜ ਹੋਵੇ ਤੇ ਇਹਨਾਂ ਦੀ ਇਹਨਾਂ ਦਾ ਮੋਇਸਚਰ ਨਿਕਲ ਜਾਵੇ, ਬਸ ਇੰਨਾ ਕੁ ਭੁੰਨਣਾ ਹੈ। ਤੇ ਹੁਣ ਇਸੇ ਫਰਾਈ ਪੈਨ ਵਿੱਚ ਮੈਂ ਪਾਉਣ ਲੱਗੀ ਹਾਂ ਛੇ ਵੱਡੇ ਵਾਲੇ ਚਮਚ ਪੀਲੀ ਰਾਈ, ਜਿਹਨੂੰ ਆਪਾਂ ਅਚਾਰੀ ਰਾਈ ਵੀ ਕਹਿੰਦੇ ਆ। ਤੇ ਇੱਥੇ ਇਹ ਜਿਹੜਾ ਫਰਾਈ ਪੈਨ ਹੈ ਨਾ, ਇਹ ਗਰਮ ਹੀ ਹੈ ਤੇ ਗੈਸ ਇੱਥੇ ਆਪਾਂ ਔਨ ਨਹੀਂ ਕਰਨਾ ਹੈ। ਐਸੇ ਗਰਮ ਫਰਾਈ ਪੈਨ ਵਿੱਚ ਹੀ ਇਹ ਰਾਈ ਨੂੰ ਆਪਾਂ ਭੁੰਨਣਾ ਹੈ। ਇਹਦੀ ਹੀਟ ਹੈ ਨਾ ਜਿਹੜੀ, ਇਹਦੇ ਵਿੱਚ ਹੀ ਇਹ ਜਿਹੜੀ ਸਰੋਂ ਹੈ, ਪੀਲੀ ਰਾਈ ਹੈ, ਇਹ ਵਧੀਆ ਭੁੱਜ ਜਾਏਗੀ, ਇਹਦਾ ਜਿਹੜਾ ਮੋਇਸਚਰ ਹੈ ਉਹ ਖਤਮ ਹੋ ਜਾਏਗਾ ਤੇ ਇਹ ਵਧੀਆ ਕੁਰਕੁਰੀ ਹੋ ਜਾਏਗੀ। ਤੇ ਕੀ ਹੈ ਨਾ ਕਿ ਆਪਾਂ ਇੱਕ ਤੇ ਅਲੱਗ-ਅਲੱਗ ਪੀਸਣਾ ਹੈ, ਜਿਹੜਾ ਸੌਂਫ ਤੇ ਮੇਥੇ ਭੁੰਨੇ ਨੇ ਉਹਨੂੰ ਵੱਖਰਾ ਵੱਖਰਾ ਭੁੰਨ ਪੀਸਣਾ ਹੈ ਤੇ ਇਹਨੂੰ ਵੀ ਵੱਖਰਾ ਪੀਸਣਾ ਹੈ। ਤੇ ਇਸ ਕਰਕੇ ਮੈਂ ਵੱਖਰਾ ਵੱਖਰਾ ਹੀ ਇਹਨਾਂ ਨੂੰ ਰੋਸਟ ਕਰ ਰਹੀ ਹਾਂ। ਤੇ ਨਾਲੇ ਜਿਹੜੀ ਇਹ ਪੀਲੀ ਰਾਈ ਹੁੰਦੀ ਹੈ ਨਾ, ਇਹ ਬਹੁਤ ਜ਼ਿਆਦਾ ਸੇਕ ਲੱਗ ਜਾਵੇ ਨਾ ਇਹਨੂੰ, ਜ਼ਿਆਦਾ ਸੇਕ ਜਾਵੇ ਤੇ ਇਹ 'ਚੋਂ ਕੌੜਾ ਜਿਹਾ ਸਵਾਦ ਆਉਣ ਲੱਗ ਪੈਂਦਾ। ਇਸ ਕਰਕੇ ਇਹਨੂੰ ਬੰਦ ਗੈਸ ਗਰਮ ਹੀਟ ਵਿੱਚ ਹੀ ਹਲਕਾ ਜਿਹਾ ਭੁੰਨਣਾ ਹੈ ਬਸ। ਤੇ ਵੇਖੋ ਜੀ, ਇਹ ਰਾਈ ਵੀ ਭੁੱਜ ਗਈ ਹੈ। ਹੁਣ ਇਹਨੂੰ ਵੀ ਆਪਾਂ ਪੀਸ ਲੈਣਾ, ਪਰ ਇਹਨੂੰ ਬਹੁਤ ਹੀ ਘੱਟ ਪੀਸਣਾ ਹੈ। ਰਾਈ ਕੱਢਣ ਤੋਂ ਬਾਅਦ ਇਸੇ ਫਰਾਈ ਪੈਨ ਦੇ ਵਿੱਚ ਹੁਣ ਮੈਂ ਪਾਉਣ ਲੱਗੀ ਹਾਂ ਅੱਧਾ ਕੱਪ ਸਰੋਂ ਦਾ ਤੇਲ। ਇਸ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਜਦ ਤੱਕ ਤੇਲ ਗਰਮ ਹੁੰਦਾ ਜਦ ਤੱਕ ਮੈਂ ਮਸਾਲੇ ਪੀਸ ਲੈਂਦੀ ਹਾਂ। ਤੇ ਵੇਖੋ ਜੀ, ਇੱਥੇ ਨਾ ਸੌਂਫ ਤੇ ਮੇਥਰਿਆਂ ਨੂੰ ਪੀਸ ਕੇ ਮੈਂ ਇਸ ਤਰ੍ਹਾਂ ਦਾ ਦਰਦਰਾ ਜਿਹਾ ਪਾਊਡਰ ਬਣਾ ਲਿਆ, ਬਿਲਕੁਲ ਬਰੀਕ ਨਹੀਂ ਕਰਨਾ। ਤੇ ਜਿਹੜੀ ਪੀਲੀ ਸਰੋਂ ਹੈ ਨਾ ਅਚਾਰੀ ਰਾਈ, ਇਹਨੂੰ ਵੀ ਮੈਂ ਮੋਟਾ-ਮੋਟਾ ਪੀਸ ਲਿਆ, ਇਹਨੂੰ ਬਰੀਕ ਨਹੀਂ ਕਰਨਾ। ਤੁਸੀਂ ਵੇਖ ਵੀ ਸਕਦੇ ਹੋ ਕਿ ਇਹ ਕਾਫੀ ਮੋਟਾ ਹੈ, ਬਸ ਮਿਕਸੀ ਨੂੰ ਚਲਾਉਣਾ ਹੈ ਤੇ ਬੰਦ ਕਰ ਦੇਣਾ ਹੈ। ਤੇ ਇੱਥੇ ਸਰੋਂ ਦਾ ਤੇਲ ਵੀ ਗਰਮ ਹੋ ਚੁੱਕਿਆ ਹੈ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਇਹਨੂੰ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ।
ਵਧੀਆ ਜਿਹਾ ਸਪੈਸ਼ਲ ਅਚਾਰੀ ਮਸਾਲਾ ਵੀ ਤਿਆਰ ਹੈ, ਤੇਲ ਵੀ ਗਰਮ ਹੋ ਗਿਆ ਹੈ ਤੇ ਹੁਣ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਵਧੀਆ ਜਿਹਾ ਅਚਾਰ ਬਣਾਉਂਦੇ ਹਾਂ। ਤੇ ਚਲੋ ਜੀ, ਹੁਣ ਮਿਰਚਾਂ ਵਿੱਚ ਮਸਾਲੇ ਰਲਾ ਦਿੰਦੇ ਹਾਂ। ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਸੌਂਫ ਤੇ ਮੇਥਰੇ ਵਾਲਾ ਪੀਸਿਆ ਹੋਇਆ ਪਾਊਡਰ ਤੇ ਨਾਲ ਹੀ ਹੈ ਅਚਾਰੀ ਰਾਈ। ਇਹ ਭਾਵੇਂ ਇਕੱਠੇ ਪਾ ਸਕਦੇ ਹੋ, ਪੀਸਣੇ ਵੱਖਰੇ ਵੱਖਰੇ ਨੇ, ਅਚਾਰ 'ਚ ਭਾਵੇਂ ਇਕੱਠੇ ਪਾ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਡੇਢ ਵੱਡਾ ਚਮਚ ਲੂਣ ਦਾ। ਲੂਣ ਜਿਹੜਾ ਹੈ ਨਾ ਅਚਾਰ ਵਿੱਚ ਪ੍ਰੀਜ਼ਰਵੇਟਿਵ ਦਾ ਕੰਮ ਕਰਦਾ ਹੈ, ਇਸ ਕਰਕੇ ਥੋੜ੍ਹਾ ਜ਼ਿਆਦਾ ਹੀ ਪਾਈਏ ਤੇ ਅਚਾਰ ਲੰਬੇ ਸਮੇਂ ਤੱਕ ਟਿਕਿਆ ਵੀ ਰਹਿੰਦਾ ਹੈ ਤੇ ਨਾਲੇ ਅਚਾਰ ਦਾ ਸਵਾਦ ਵੀ ਵਧੀਆ ਆਉਂਦਾ ਹੈ, ਅਚਾਰ ਛੇਤੀ ਖਰਾਬ ਨਹੀਂ ਹੁੰਦਾ। ਤੇ ਇੱਕ ਚਮਚ ਪਾਵਾਂਗੇ ਹਲਦੀ ਦਾ ਤੇ ਨਾਲ ਹੀ ਵਧੀਆ ਜਿਹਾ ਸਵਾਦ ਲਿਆਉਣ ਵਾਸਤੇ ਇੱਕਦਮ ਵਧੀਆ ਫਲੇਵਰ ਆਵੇ ਅਚਾਰ ਚੋਂ, ਅੱਧਾ ਚਮਚ ਆਪਾਂ ਇਹਦੇ ਵਿੱਚ ਹਿੰਗ ਵੀ ਪਾਵਾਂਗੇ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਇਹ ਗਰਮ ਕਰਕੇ ਠੰਡਾ ਕੀਤਾ ਹੋਇਆ ਸਰੋਂ ਦਾ ਤੇਲ। ਇਹ ਕੋਸਾ ਜਿਹਾ ਰਹਿ ਗਿਆ, ਬਸ ਇੰਨਾ ਕਿ ਕੋਸਾ ਜਿਹਾ ਹੀ ਆਪਾਂ ਇਹਦੇ ਵਿੱਚ ਪਾਣਾ ਹੈ। ਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਦੇਣਾ ਹੈ। ਤੇ ਇਹ ਸਾਡਾ ਨਾ ਬਹੁਤ ਹੀ ਘੱਟ ਮਸਾਲਿਆਂ ਵਿੱਚ ਔਰ ਬਹੁਤ ਹੀ ਸਵਾਦੀ ਅਚਾਰ ਬਣੇਗਾ। ਬਸ ਇਹਨੂੰ ਤੁਸੀਂ ਇੱਕ ਵਾਰੀ ਜ਼ਰੂਰ ਬਣਾਇਓ। ਤੇ ਕਦੀ ਕੀ ਹੁੰਦਾ ਹੈ ਕਿ ਘਰ ਵਿੱਚ ਆਪਣੀ ਮਨਪਸੰਦ ਦੀ ਦਾਲ ਸਬਜ਼ੀ ਨਹੀਂ ਬਣੀ ਹੁੰਦੀ ਨਾ, ਤੇ ਜੀ ਨਹੀਂ ਕਰਦਾ ਰੋਟੀ ਖਾਣ ਨੂੰ, ਹੈ ਨਾ। ਤੇ ਕੀ ਹੈ ਕਿ ਪਰੌਂਠਿਆਂ ਦੇ ਨਾਲ ਇਸ ਅਚਾਰ ਨੂੰ, ਯਾਨੀ ਕਿ ਇਸ ਅਚਾਰ ਨਾਲ ਪਰੌਂਠੇ ਬਣਾ ਕੇ ਖਾਓ, ਇੰਨਾ ਕੁ ਜ਼ਿਆਦਾ ਸਵਾਦ ਆਏਗਾ ਨਾ ਕਿ ਦਾਲ ਸਬਜ਼ੀ ਦੀ ਵੀ ਲੋੜ ਨਹੀਂ ਪਏਗੀ। ਤੇ ਜਾਂ ਫਿਰ ਕਦੀ ਕੀ ਹੁੰਦਾ ਹੈ ਕਿ ਦਾਲ ਸਬਜ਼ੀ ਵਿੱਚ ਲੂਣ ਮਿਰਚ ਮਸਾਲੇ ਥੋੜ੍ਹੇ ਘੱਟ ਰਹਿ ਜਾਂਦੇ ਨੇ, ਹੈ ਨਾ, ਤੇ ਉਹਦੇ ਨਾਲ ਇਹ ਅਚਾਰ ਖਾ ਲਵੋ, ਉਹ ਲੂਣ ਮਿਰਚ ਮਸਾਲਿਆਂ ਦੀ ਕਮੀ ਨੂੰ ਪੂਰਾ ਕਰ ਦੇਵੇਗਾ ਇਹਦਾ ਅਚਾਰ ਤੇ ਰੋਟੀ ਖਾਣ ਦਾ ਸਵਾਦ ਹੀ ਆ ਜਾਏਗਾ। ਤੇ ਬਸ ਜੀ, ਇਹ ਹੁਣ ਚੰਗੀ ਤਰ੍ਹਾਂ ਮੈਂ ਕਰ ਦਿੱਤਾ ਹੈ ਮਿਕਸ। ਤੇ ਸਾਡਾ ਬਹੁਤ ਹੀ ਵਧੀਆ ਚਟਪਟਾ ਹਰੀ ਮਿਰਚ ਦਾ ਅਚਾਰ ਹੈ ਤਿਆਰ। ਤੇ ਤੁਸੀਂ ਵੀ ਇਹਨੂੰ ਆਪਣੇ ਘਰ ਬਣਾਓ ਤੇ ਆਪਣੇ ਖਾਣੇ ਦੇ ਸਵਾਦ ਨੂੰ ਵਧਾਓ। ਹੁਣ ਆਪਾਂ ਇੱਥੇ ਲਵਾਂਗੇ ਇੱਕ ਸੁੱਕਾ ਤੇ ਸਾਫ਼ ਕੱਚ ਦਾ ਜਾਰ ਜਾਂ ਮਰਦਬਾਨ, ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਇਹ ਤਿਆਰ ਕੀਤੀਆਂ ਹੋਈਆਂ ਮਿਰਚਾਂ। ਤੇ ਇਹਨਾਂ ਨੂੰ ਮਿਰਚਾਂ ਨੂੰ ਨਾ ਦੋ ਕੁ ਦਿਨ ਰੱਖ ਕੇ ਜੇ ਖਾਵਾਂਗੇ ਨਾ ਆਪਾਂ, ਤੇ ਹੋਰ ਜ਼ਿਆਦਾ ਸਵਾਦ ਹੋ ਜਾਣਗੀਆਂ, ਕਿਉਂਕਿ ਇਹ ਥੋੜ੍ਹੀਆਂ ਜਿਹੀਆਂ ਸੌਫਟ ਹੋ ਜਾਣਗੀਆਂ ਤੇ ਨਾਲੇ ਨਮਕ ਮਿਰਚ ਮਸਾਲੇ ਜਿਹੜੇ ਨੇ ਇਹਦੇ ਵਿੱਚ ਚੰਗੀ ਤਰ੍ਹਾਂ ਰਸ ਮਿਸ ਜਾਣਗੇ ਤੇ ਹੋਰ ਜ਼ਿਆਦਾ ਸਵਾਦੀ ਹੋ ਜਾਣਗੀਆਂ। ਤੇ ਦੋ ਕੁ ਦਿਨ ਰੱਖਣ ਤੋਂ ਬਾਅਦ ਨਾ ਇਹਦੇ 'ਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਹੋਰ ਪਾ ਲਵੋ, ਹਲਕਾ ਜਿਹਾ ਗਰਮ ਕਰਕੇ। ਉਹਦੇ ਨਾਲ ਕੀ ਹੈ ਕਿ ਇਹ ਹੋਰ ਜ਼ਿਆਦਾ ਲੰਬੇ ਸਮੇਂ ਤੱਕ ਟਿਕ ਜਾਏਗਾ, ਨਾਲੇ ਸਵਾਦੀ ਹੋ ਜਾਏਗਾ। ਵੈਸੇ ਵੀ ਇਹ ਅਚਾਰ ਤਿੰਨ ਤੋਂ ਚਾਰ ਮਹੀਨੇ ਤੱਕ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਇਹਨੂੰ ਬਹੁਤ ਆਰਾਮ ਨਾਲ ਚੱਲੇਗਾ। ਤੇ ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡਾ ਅਚਾਰ ਹੋਰ ਜ਼ਿਆਦਾ ਲੰਬੇ ਟਾਈਮ ਤੱਕ ਚੱਲੇ, ਤੇ ਕੀ ਹੈ ਕਿ ਸਭ ਤੋਂ ਜ਼ਰੂਰੀ ਗੱਲ ਕਿ ਅਚਾਰ ਨੂੰ ਕਦੀ ਵੀ ਗਿੱਲੇ ਤੇ ਆਟੇ ਵਾਲੇ ਹੱਥ ਜਾਂ ਚਮਚ ਨਹੀਂ ਲਾਣਾ, ਤੇ ਨਾਲੇ ਸਰ੍ਹੋਂ ਦਾ ਤੇਲ ਥੋੜ੍ਹਾ ਵੱਧ ਪਾ ਲਿਓ।